ਜੇ ਅੱਜ ਸਿਕੰਦਰ ਨੇ ਗੱਲ ਦੀ ਜਾਂਚ ਜਿਹੜੀ ਅਕੇ ਦੀ ਬਦਲੀ ਜਿਹੜਾ ਮੇਰਾ ਖਤ ਹੈ ਜਦੋਂ ਤੁਸੀਂ ਉੱਥੇ ਮਾਰ ਚੱਕਲੀ ਉਹ ਤੋਂ ਬਾਅਦ ਕੋਈ ਮਸਲਾ ਖਤਮ ਤੁਸੀਂ ਚੱਲਿਆ ਡਾਕਟਰਾਂ ਦੇ ਘਰੇ ਮਾਰਦੇ ਹੋ ਤੇ ਰਹਿ ਜਾਂਦੇ ਕਿਸੇ ਨੇ ਕੋਈ ਗੱਲ ਦੀ ਪੁੱਛੀ ਨਹੀਂ ਸਾਹਮਣੇ ਮੈਂ ਦੱਸਦਾ ਇਹ ਜਿਹੜੀ ਆਦਿਹੀਏ ਘਟਨਾ ਹੋਈ ਹੈ ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਜ਼ਨ ਕਰਕੇ ਦੇਖੋ ਸੇਮ ਇਲੈਕਸ਼ਨ ਹੁੰਦੇ ਆ ਸਰਦੀ ਕਰ ਕੱਲਾ ਛੱਡਦਾ ਮੈਂ ਉਸਪੀ ਨੂੰ ਜਾ ਕੇ ਮਿਲਿਆ ਉਹਨੂੰ ਕਹਿੰਦੇ ਆ ਕਿ ਤਾ ਛੱਡ ਦੇ ਜੀ ਰਾਤ ਨੂੰ ਛੱਡਦਾ ਇਹ ਸੈਨੇ ਗੱਲ ਨਹੀਂ ਸੁਣੀ ਫਿਰ ਉਸ ਤੋਂ ਮੋਰੋਂ ਸਿਕਿਉਰਿਟੀ ਬੰਦਲਾ ਕਰਤੀ ਸਹਿਤਾਂ ਕਰਤਾ ਸਿਕਿਉਰਿਟੀ ਕਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ ਸਹਿਤਾਂ ਕਰਤਾ ਇਹਨਾਂ ਮਗਰ ਲੱਗੀ ਹੋਈ ਨਹੀਂ ਪਹਿਲਾਂ ਉਹ ਤੋਂ ਸਭ ਕੁਝ ਵਢਰਾ ਕਰਦੇ ਐ ਫਿਰ ਜਦੋਂ ਉਹਨੂੰ ਦੇਖ ਲੈਣੇ ਕਿ ਹੁਣ ਜਮਾ ਕੱਲਾ ਹੁਣ ਜੰਦਾ ਹੁਣ ਜਿਹੜਾ ਮਰਜੀ ਦੁਕਤੀ ਦਾ ਗੈਂਗਸਟਰ ਭੇਜ ਦੋ ਉਹ ਗੋਲੀ ਮਾਰ ਕੇ ਧੁਰ ਗਿਆ ਹੁਣ ਵੀਰੋ ਜਿਹਦੇ ਨੇ ਤਾਂ ਹੁੰਦੀ ਐ ਲਾਗਤਾਂ ਬੇਲਾ ਕਿਬਲਾ ਦੇ ਕੇ ਲੰਘਣਗੇ ਘਰ-ਬੂਟੀ ਨਾ ਜਾਵਾਂਗੇ ਕਦੇ ਇਕੱਲੇ ਨਾ ਜਾਵਾਂਗੇ ਉਹ ਜਿਹੜਾ ਐ ਨਹੀਂ ਪਤਾ ਤੁਸੀਂ 50 ਜਣੇ ਫੜੋ ਕਿਹੜਾ ਪਤਲ ਕੱਟੂ ਕੱਟ ਕੇ ਗੋਲੀ ਮਾਰੂ ਉਹਦਾ ਕੀ ਹਾਲ ਹੈ ਭਾਈ ਕਾਦੇ ਤੋਂ ਬਚਤ ਕਰਾਂਗੇ ਇਹਨਾਂ ਦਮਾਂ ਉਹਨੀਆਂ ਮਜਾ ਸੱਚਤਾ ਹਰੇਕ ਦੀਦੀ ਵੀ ਜਿਹੜੇ ਕੋਲੇ ਪਤਲ ਹੈ ਕੰਮ ਕੋਈ ਹੈ ਨਹੀਂ ਘਰ ਆਮ ਦਾ ਘਰ ਹੈ 24 ਘੰਟੇ ਔਰ ਸਭ ਤੋਂ ਵੱਧ ਨੇਗਾ ਕਿੰਨਾ ਤੇ ਆ ਜਿਹੜੇ ਬਤਵਾਕ ਚੰਗੀ ਲੈਂਦੇ ਆ ਜਿਹਦਾ ਦਵਾਤ ਚਾਰ ਪੈਸੇ ਕਮਾ ਕੇ ਘਰੇ ਬਣਦਾ ਉਹਦੀ ਬਹੁਤ ਸਭ ਤੋਂ ਨੇੜਿਆ ਇਹ ਚਾਹਦੇ ਨਹੀਂ ਹੈ ਪਰ ਮੈਨੂੰ ਐ ਦੱਸੋ ਗੈਂਗਸਟਰ ਬਾਤ ਤੇ ਨਸ਼ੇ ਦੇ ਤਖਤਰ ਕਿ ਇੱਕੋ ਸਿੱਕੇ ਦੇ ਦੋ ਪਹਿਲੂ ਆ ਜੇ ਤੁਸੀਂ ਕਹੋਗੇ ਨਸ਼ਾ ਬੰਦ ਹੋ ਜੇ ਗੈਂਗਸਟਰ ਡੈਂਡ ਕੇ ਗੈਂਗਸਟਰ ਹੈ ਕਿ ਤੇ ਨਸ਼ਾ ਤੇ ਬਹੁਨੇ ਕਿ ਜੇ ਆਪ ਦੇ ਵਿੱਚ ਜੁੜੀਆਂ ਨਾ ਕੇ ਵੇਚਦਾ ਕੌਣ ਹੈ ਕਿ ਤਰਾ ਬੰਦੋਂ ਕਾ ਨਸ਼ਾ ਵੇਚਦਾ ਫਿਰ ਉਹ ਕਰਕੇ ਮੇਜਰ ਤੂੰ ਦਾ ਇੱਥੇ ਜਾ ਕੇ ਬਾਹ ਨੂੰ ਵੱਡਾ ਦਰੂ ਮੁਲਾਜ਼ਮ ਜਾ ਕੇ ਤੋਂ ਦੋਨੇ ਚੀਜ਼ਾਂ ਆਪ ਦੇ ਵਿੱਚ ਜੁੜੀਆਂ ਬੜੇ ਤਰੀਕੇ ਦੇ ਨਾਲ ਜਿਹਨਾਂ ਦੇ ਵਿੱਚੋਂ ਇਹ ਸਾਰੇ ਸਿਸਟਮ ਨੂੰ ਮੈਨੂਪਲੇਟ ਕੀਤਾ ਜਾਂਦਾ ਪਹਿਲਾਂ ਸਾਡੇ ਗਵਾਹ ਬੇਕਾਰ ਕੀਤੇ ਜਾਂਦੇ ਆ ਫਿਰ ਉਹਨਾਂ ਦੀ ਔਕਾਤ ਨੂੰ ਖਰੀਦਿਆ ਜਾਂਦਾ ਉਹ ਫਿਰ ਸਖਸੀ ਨਿਸ਼ਾਨੇ ਢੂੰਢੇ ਜਾਂਦੇ ਆ ਉਹੀ ਕਰਕੇ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ ਮੈਂ ਕਹਿੰਦਾ ਕਿ ਇਹਦੇ ਗਵਾਹ ਦੀ ਅੱਜ ਜਾਂਚ ਢੰਗ ਨਾਲ ਹੋ ਜੇ ਕਿਸੀ ਨੀਂਦ ਤੁਹਾਡੇ ਸਾਹਮਣੇ ਆ ਜਾਣਗੇ ਜੇ ਅੱਜ ਸਖੰਦਰ ਸਾਹਿਬਾਂ ਦੀ ਜਾਂਚ ਜਿਹੜੀ ਅੱਗੇ ਦੀ ਬਦਲੀ ਜਨਾ ਮੇਰੇ ਉੱਪਰ ਹੈ ਜਦੋਂ ਤੁਸੀਂ ਇਹ ਸੋਲ ਆ ਚੱਕਲੀ ਤੂੰ ਬਾਖੋ ਦਾ ਮਸਲਾ ਖਤਮ ਤੁਸੀਂ ਚੱਲੀਆਂ ਡਾਕਟਰਾਂ ਦੇ ਘਰੇ ਮਾਰ ਨੂੰ ਤੇ ਰਹਿ ਜੂਗੇ ਕਿਸੇ ਨੇ ਤੁਹਾਡੀ ਜਲਦੀ ਪੁੱਛਣੀ ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ ਚ ਜਾ ਕੇ ਬਹਿ ਗਿਆ ਮੰਤਰੀ 25 ਫੁੱਟ ਦੀ ਦੂਰੀ ਦੇ ਵਿੱਚ ਆ ਦੀ ਮੁੱਖ ਮੰਤਰੀ ਉਹਨੇ ਇਹ ਨਹੀਂ ਚਾਹ ਬਜ਼ੁਰਗ ਤੇ ਜੋੜਿਆ ਯਾਰ ਤਰਸ ਦੇ ਆਧਾਰ ਤੇ ਉਹਨੇ ਮੂੰਹ ਤੇ ਬਿਹਾ ਕੇ ਕਾਹਦਾ ਗੱਪੀ ਪਿਆ ਦੋ ਦੁਖੀ ਨੇ ਦੁਨੀਆ ਉਤਰੀ ਦੀ ਪਰ ਨਹੀਂ ਕੋਈ ਚਰਤ ਨਹੀਂ ਕਰਦਾ ਵੀਰ ਮੇਰੋ ਆ ਤਾਂ ਅਸੀਂ ਇਹੋ ਜਿਹੇ ਢੰਡਾ ਲਿਆ ਕੇ ਬਿਠਾ ਦੇ ਜਿੰਨਾਂ ਦਾ ਕੰਮ ਸਟੇਜ 'ਤੇ ਕੀਤੀ ਲੋਕਾਂ ਨੂੰ ਹਸਾਉਣਾ ਸੀ ਸਾਨੂੰ ਢੇਕੂ ਬਣਾ ਕੇ ਸੱਤਾ ਲੈ ਗਏ ਹੁਣ ਵੀ ਸੋਚ ਲੋ 20000 ਰੁਪਏ ਜਿਹੜੇ ਜਿਹੇ ਵਿਧਾਨ ਸਭਾ ਦੇ ਵਿੱਚ ਬੋਲਦੇ ਆ ਧਿਆਨ ਰੱਖਿਆ ਕਰੋ ਬੰਦੇ ਦੀ ਸੋਚ ਤੇ ਸ਼ਰਮ ਨੂੰ ਪਤਾ ਲੱਗ ਜਾਂਦੀ ਹੈ ਤੁਸੀਂ ਭੋਲੇ ਹੋ ਫੇਰ ਇਲੈਕਸ਼ਨ ਦੇ ਬਾਰੇ ਕੁਝ ਹੋਰ ਸਿਸਟਮ ਬਣ ਜਾਂਦਾ ਤੁਸੀਂ ਉਹਨਾਂ ਦੇ ਮਗਰ ਲੱਗ ਜਾਂਦੇ ਜਦੋਂ ਇੱਕ ਵਾਰ ਐਮ.ਐਲ.ਏ ਬਣਦਾ ਤਾਂ ਦੂਜੀ ਵਾਰ ਤੁਸੀਂ ਐਮ.ਪੀ ਬਣਦਾ। ਉਹ ਭਾਈ ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ ਜਿਹੜੇ ਬੰਦੇ ਨੇ ਇਹ ਗੱਲ ਲਿਖੀ ਸੀ ਕਿ ਅੱਜ ਮਾਂ ਸੱਚ ਢੇਰੀ ਆਉਂਗੀ ਉਹਦੇ ਐਫ.ਆਈ.ਆਰ ਵੀ ਹੋਈ ਪਰ ਤੁਹਾਡੇ ਚੁਣੇ ਹੋਏ ਲੀਡਰ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਇਹ ਕਾਉਂਟੀ ਨੇ ਪਰ ਉੱਥੋਂ ਛੱਡਤਾ ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਤੋਂ ਬਾਹਰ ਕਰਤਾ ਕੋ ਅੰਦਰ ਹੈ। ਕਰਕੇ ਮੈਨੂੰ ਪਤਾ ਵੀ ਉਹ ਬਾਹਰ ਕਰਤਾ ਕਲੀਨ ਚੇਟ ਦੇ ਤੋ ਬੰਦਾ ਵਿਰੇਸ਼ ਵੀ ਨਿਕਲ ਗਿਆ। ਆ ਪ੍ਰਮਾਤਮਾ ਜਿਹੜਾ ਨਰਤੀ ਸੱਜਾ ਦੇ ਦੇ। ਆਹੇ ਪੁਲਿਸ ਤੋਂ ਕੋਈ ਅਮੀਜ਼ ਨਾ ਰੱਖੋ ਕਿਉਂਕਿ ਪੁਲਿਸ ਦਾ ਆਪਣਾ ਕੋਈ ਵजूद ਨਹੀਂ ਹੁੰਦਾ ਉਹ ਚੱਲਦੇ ਇਹਨਾਂ ਦੇ ਇਸ਼ਾਰੇ 'ਚ ਬੋਟੇ ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਇਹ ਗੱਲ ਮਹਿਸੂਸ ਕੀਤੀ ਹੈ ਕਈ ਅਫਸਰਾਂ ਦੀਆਂ ਅੱਖਾਂ ਨੰਬ ਹੁੰਦੀਆਂ ਨੇ ਜਦੋਂ ਮਾਦ ਨੂੰ ਮਿਲਦਾ ਉਹਦੇ ਵੀ ਬੜੇ ਹੱਦ ਦੁੱਖ ਵੀ ਆਇਆ ਇਸ ਗੱਲ ਦਾ ਵੀ ਯਾਰ ਇਸ ਮੰਦਰਾ ਬਹੁਤ ਮਾੜੀ ਹੋਈ ਹੈ ਉਹ ਦਿਨ ਜਦੋਂ ਅਸੀਂ ਲੇਬਰ ਕਲਾਸ ਤੋਂ ਉੱਠ ਕੇ ਜਿੱਥੋਂ ਤੱਕ ਅਸੀਂ ਪਹੁੰਚੇ ਜਦੋਂ ਮੂਟਾ ਮਾਰ ਦੇਣ ਲੱਗਾ ਯਾਰ ਘੱਟ ਕੇ ਉਹ ਮਾਰੀ ਪਾਦੇ ਘਰੇ ਮੁਟਾ ਵਾਕ ਦਾ ਵਿਆਹ ਰੱਖਿਆ ਹੋਇਆ ਹੈ ਔਰ ਇਹਨੇ ਕਤਲ ਕਰਕੇ ਸਾਡੇ ਘਰ ਨੂੰ ਵਿਸਤਰਾ ਕਰਦਾ ਹੁਣ ਤੁਸੀਂ ਇਹਨਾਂ ਦਾ ਕਦੇ ਇੰਸਟਾ ਦਾ ਪੇਜ ਖੋਲ ਕੇ ਦੇਖੋ ਪਿਛਲੇ 10 ਸਾਲਾਂ ਦੇ ਵਿੱਚ ਆਹੀਂ ਸੋਪੂ ਗੁਰੂਪ੍ਰੇਮ ਦੀ ਧੀ ਪਹਿਰੇ ਕਿ ਕੀਤੀ ਹੋਈ ਹੈ ਮੈਂ ਇਦਰਾ ਗਾਂਧੀ ਦਾ ਪੁੱਤ ਤੱਕ ਕਹਿ ਰਿਹਾ ਜਿੰਨੂੰ ਉਹ ਮਾਰੀਆਂ ਤਰ੍ਹਾਂ ਢੂਗਲਾ ਹਾਲ ਕਰਕੇ ਮਾਰਾਂਗੇ ਮੈਂ ਮਾਨਸਾ ਕੰਪਲੇਨਟ ਦਿੱਤੀ ਹੈ ਉਹ ਵੀ ਫਾਇਲ ਕਰਤੀ ਹੈ ਜੀ ਕਿਉਂਕਿ ਇਹਨਾਂ ਦਾ ਕੋਈ ਹੱਲ ਨਹੀਂ ਮੈਂ ਅੱਜ ਦੇ ਇਸ ਭਰਾ ਦੀ ਇਹ ਜਮੀਨ ਐ ਤੇ ਕੋਨੇ ਪਿੰਡ ਦੀ ਖੂਨ ਦੇ ਨਾਲ ਲੱਤਖੋਈ ਹੋਈ ਹੋਈ ਐ ਅੱਜ ਬਸ ਤੁੰਨੇ ਸੇ ਖੜ ਕੇ ਗੱਲ ਕਹਿੰਦੇ ਸਰਕਾਰੇ ਜੇ ਤੂੰ ਨਾ ਸੰਭਲੀ ਤਾਂ ਪੰਜਾਬ ਦਾ ਨਪਾਲ ਬਣਦੇ ਨੂੰ ਟਾਈਮ ਨਹੀਂ ਲੱਗਣਾ ਸੀ ਜਿੱਕੇ ਪਿਆ ਪਰ ਅਸੀਂ ਘਰੋਂ ਬਾਹਰ ਨਿਕਰਾਂਗੇ ਕਿਉਂਕਿ ਸਾਡੇ ਕੋਲ ਹੱਲ ਕੀ ਰਹਿ ਗਿਆ ਸਾਡੀ ਸੰਗਾਈ ਕਿਤੇ ਨਹੀਂ ਸਾਡੀ ਕਿਤੇ ਅਦਾਲਤਾਂ ਦੇ ਵਿੱਚ ਤੁਸੀਂ ਵੀ ਸਾਨੂੰ ਜਾਣ ਦਿੰਦੇ ਚਾਰ ਸੋਰੇ ਮੋੜੇ ਹੁੰਦੇ ਤੋਲੇ ਬਣਾ ਦਿੱਤੇ ਜਦ ਆਮ ਬੰਦਾ ਧੀ ਬੰਦਾ ਜਾਵੇ ਤਾਂ ਜਾਵੇ ਕਿੱਥੇ ਕਤਲ ਤੇ ਕਤਲ ਕਤਲ ਤੇ ਕਤਲ ਰੋਜ਼ ਫੋਨ ਦੀ ਸਕਰੀਨ ਤੋਂ ਡਰ ਲੱਗਣ ਲੱਗ ਗਿਆ ਰੋਜ਼ ਇਹੋ ਜਿਹੀ ਇੱਕ ਕਤਲ ਦੀ ਖਬਰ ਆਉਂਦੀ ਹੈ ਤਾਂ ਜਿਹੜੀ ਤੁਸੀਂ ਸਾਰੀ ਕਮੇਟੀ ਹੈ ਮੈਂ ਕੋਈ ਬੜੇ ਸੁਣਿਆ ਹੈ ਉਹ ਸੂਝਵਾਨ ਪਰਵਾਹ ਨੂੰ ਨਹੀਂ ਪਤਾ ਲੱਗਦਾ ਹੁੰਦਾ ਇਹਨਾਂ ਕੰਮਾਂ ਦੀ ਪਰਵਾਹ ਦੇ ਸਿੱਤੇ ਹੱਥ ਤੁਸੀਂ ਰੱਖਣਾ ਜਿਹੜੀ ਕਮੇਟੀ ਬਣਾਉਂਗੇ ਜਿਹੜੇ ਫੈਸਲੇ ਲਓਗੇ ਕਿਉਂਕਿ ਮੈਨੂੰ ਵੀ ਮੈਂ ਕਮਰਿਆ ਤੋਂ ਹਾਂ ਕਹੀ ਗਿਆ ਹਾਂ ਕਹੀ ਗਿਆ ਮੈਂ ਕੁਝ ਗਲਤੀਆਂ ਹੋਈਆਂ ਜਿਹੜੀਆਂ ਮੈਨੂੰ ਮਗਰੋਂ ਪੁੱਛਦੀਆਂ ਪਈਆਂ ਤੁਸੀਂ ਉਹ ਗਲਤੀਆਂ ਨਾ ਕਰਿਓ ਕਦੇ ਤੁਹਾਡੀ ਜਿਹੜੀ ਮੌਟੀ ਹੈ ਸੁਖਮਿੰਦਰਤਾ ਅੱਜ ਮਿੱਟੀ ਚ ਭਲੀ ਨਾ ਹੋ ਗਿਆ। ਹੁਣ ਮੌਟੀ ਦਾ ਮੋਹ ਨਾ ਕਰਿਓ। ਹੁਣ ਹੁਣ ਆਪਦੇ ਜਿਹੜੇ ਰਾਜ ਦੇ ਉਹਨੂੰ ਸੱਤ ਰਖਿਓ। ਅਸੀਂ ਤੁਹਾਡੇ ਨਾਲ ਆ ਵੀਰੋ ਜਿੱਲੀ ਜੁੱਗਾ ਅੱਧੀ ਰਾਤ ਮੋਰ ਮਾਰੋਂ ਦੇ ਕਮੇਟੀਆਂ ਨੂੰ ਤੁਹਾਡੇ ਕੋਲੇ ਆ ਕੇ ਹਾਜ਼ਰ ਹੋਊਗਾ। ਕੋਈ ਸ਼ਬਦ ਫੇਰ ਵੀ ਉਹਨਾਂ ਬੰਦ ਘਟ ਕੇ ਜਾ ਹਮਾ। ਕਿਉਂਕਿ ਸੱਤ ਸਹਿ ਵਿਭਾਗ ਕੋ ਹੋ ਜਾਣਾ ਹੈ। ਉਸਾਂ ਇੰਨਾ ਜਿਆਦਾ ਆ ਜਾਂਦਾ ਵੀ ਪਤਾ ਨਹੀਂ ਲੱਗਦਾ ਇਹ ਕਈ ਕੀ ਇਹ ਨੂੰ ਹੁਣ ਰੱਬ ਦਾ ਭਾਣਾ ਨਹੀਂ ਇਹ ਰੱਬ ਦਾ ਭਾਣਾ ਨਹੀਂ ਤਾਂ ਅੰਦੀ ਦੇ ਰਸਮਾਂ ਵੀ ਹੋਣੀਆਂ ਭਾਈ ਭਾਣਾ ਮੰਨੂ ਭਾਣਾ ਕਰਕੇ ਰੱਬ ਕਰੇ ਤਾਂ ਮੰਨ ਲੀਏ ਜਦੋਂ ਬੰਦਾ ਕੱਤਾ ਕਿ ਲੈ ਮੰਨ ਲੀਏ ਕੋਈ ਐਕਸੀਡੈਂਟ ਹੋ ਜਾਂਦਾ ਕੋਈ ਬਿਮਾਰੀ ਲੱਗ ਜਾਂਦੀ ਕੋਈ ਦੁਰਘਟਨਾ ਸਟੈਰ ਹੋ ਜਾਂਦਾ ਅਸੀਂ ਸਾਰੇ ਕਹਿੰਦੇ ਭਾਈ ਦੇ ਕੀ ਇਹ ਨਹੀਂ ਸੀ ਇਹ ਮਨੁੱਖੀ ਗਲਤੀ ਸੀ ਇਹ ਸਾਇਸ਼ਾਂ ਨਜ਼ਾਰੀਆਂ ਇਹਨਾਂ ਨੂੰ ਸੌ ਤੱਕ ਅਸੀਂ ਦਫ਼ਨ ਕਰਦੇ ਹਾਂ ਤੋ ਸੋ ਅਸੀਂ ਲੜਾਈ ਲੜਾਂਗੇ ਪੂਰੇ ਜੋਰ ਨਾਲ ਲੜਾਂਗੇ ਜਿਹੜਾ ਸੋਡਾ ਪਹਿਲਾ ਫੈਸਲਾ ਤੁਹਾਡੇ ਸਾਰੇ ਕੇਸ ਦੀ ਜਿਹੜੀ ਪਹੁੰਚ ਰੱਖਣੂਗਾ ਕਿ ਤੁਸੀਂ ਅੱਗੇ ਕਿੰਨੀ ਕੂਰ ਜਾਓ ਅੱਜ ਵਾਲਾ ਫੈਸਲਾ ਜਿਉਂਨਾ ਕਰ ਲੋ ਕਿਤੇ ਬਸੇ ਹੀ ਬਹੁਤ ਏਤੀ ਕਰਦਾ ਹੋਇਆ ਪੁੱਛਾਉਂਦਾ ਕਿ ਭਾਵੇਂ ਵੱਧ ਘੱਟ ਜਾਏਗਾ ਆਮ ਸੰਗਤ ਮਾਫ ਸਰ ਜੀ ਹੋਵੇ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ